ਨੀ ਮਾਏ ਮੈਂ ਅਰਜ਼ਾਂ ਗੁਜ਼ਾਰਾਂ, ਕੁੱਖ ਦੇ ਵਿੱਚੋਂ ਕਰਾਂ ਦੁਆਵਾਂ, ਨਿੱਕੇ ਨਿੱਕੇ ਹੱਥ ਪੈਰ ਮਾਰਾਂ, ਇੰਜ ਗਲਾਂ ਨਾ ਘੋਟੀਂ, ਮਾਏ ਮੈਂ ਤੇਥੋਂ ਕੀ ਮੰਗਣਾ, ਦੋ ਵੇਲੇ ਦੀ ਰੋਟੀ, ਮਾਏ ਮੈਂ ਤੇਥੋਂ ਕੀ ਮੰਗਣਾ, ਦੋ ਵੇਲੇ ਦੀ ਰੋਟੀ, ਮਾਏ ਮੈਂ ਤੇਥੋਂ ਕੀ ਮੰਗਣਾ।
APN news ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਤੁਸ਼ਾਰ ਕਪੂਰ ਸਵਾਗਤ ਕਰਦਾ। ਸੋ ਅੱਜ ਅਸੀਂ ਪਹੁੰਚੇ ਹਾਂ ਲੁਧਿਆਣਾ ਦੇ ਕਾਕੋਵਾਲ ਰੋਡ, ਅਮਿਤ ਧਰਮਕੋਟੀ ਜੀ ਦੇ ਘਰ, ਜੋ ਕਿ ਬਹੁਤ ਅੱਛੇ ਸੂਫੀ ਗਾਇਕ ਨੇ। ਨਮਸਕਾਰ।
ਨਮਸਕਾਰ ਜੀ, APN live news ਦੀ ਸਾਰੀ ਟੀਮ ਦਾ ਬਹੁਤ ਬਹੁਤ ਸ਼ੁਕਰੀਆ, ਜਿਹੜੇ ਅੱਜ ਟਾਈਮ ਕੱਢ ਕੇ ਸਾਨੂੰ ਇੰਟਰਵਿਊ ਸਾਡਾ ਲੈਣ ਵਾਸਤੇ ਆਏ ਨੇ ਜੀ।
ਅਮਿਤ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੀ ਜਰਨੀ ਬਾਰੇ ਜਾਣਨਾ ਚਾਹੁੰਦਾ।
ਜੀ, ਬਚਪਨ ਤੋਂ ਹੀ ਮੇਰੇ ਫਾਦਰ ਸਾਹਿਬ ਵੀ ਜਾਗਰਣ ਵਗੈਰਾ ਕਰਦੇ ਸੀਗੇ ਤੇ ਉਹਨਾਂ ਨੂੰ ਦੇਖ ਦੇਖ ਕੇ ਮੈਨੂੰ ਵੀ ਸ਼ੌਂਕ ਹੋਇਆ। ਮੈਂ ਵੀ ਬਚਪਨ ਤੋਂ ਹੀ ਜਾਗਰਣ ਕਰਦਾ ਤੇ ਪਾਪਾ ਦੇ ਨਾਲ ਬਹੁਤ ਕੁਝ ਸਿੱਖਣ ਨੂੰ ਮਿਲਿਆ ਜੀ।
ਕੀ ਤੁਸੀਂ ਕਿਸੇ ਕੋਲੋਂ ਜੋ ਇਹ ਆਪਣਾ ਗਾਇਕੀ ਹੈ ਸਿੱਖੀ ਵੀ ਹੈ?
ਜੀ ਬਿਲਕੁਲ, ਮੇਰੇ ਉਸਤਾਦ ਜੀ ਹਰਬੰਸ ਲਾਲ ਬੰਸੀ ਜੀ, ਜਿਨ੍ਹਾਂ ਦੇ ਕੋਲੋਂ ਮੈਂ ਸਿੱਖਿਆ ਔਰ ਮੇਰੇ ਉਸਤਾਦ ਨੇ ਉਹ ਜੀ।
ਅਮਿਤ ਜੀ, ਤੁਸੀਂ ਜਿਵੇਂ ਕਿ ਕਵਾਲੀਆਂ ਕਰਦੇ ਹੋ, ਕੀ ਤੁਸੀਂ ਭਜਨ ਵੀ ਗਾਏ ਆ ਕੋਈ?
ਜੀ, ਬਹੁਤ ਸਾਰੇ ਭਜਨ ਵੀ, ਜਾਗਰਣ ਵੀ ਮੈਂ ਕਰਦਾ ਤੇ ਬਾਬਾ ਬਾਲਕ ਨਾਥ ਜੀ ਦੀਆਂ ਚੌਂਕੀਆਂ, ਮੇਲੇ, ਧਾਰਮਿਕ ਪ੍ਰੋਗਰਾਮ ਹੀ ਗਾਈਦੇ ਜੀ ਬਿਲਕੁਲ ਸਾਰੇ, ਕਿਸੇ ਤਰ੍ਹਾਂ ਦਾ ਵੀ ਹੋਵੇ ਧਾਰਮਿਕ ਪ੍ਰੋਗਰਾਮ।
ਕੀ ਤੁਸੀਂ ਕੋਈ ਭਜਨ ਸੁਣਾ ਸਕਦੇ ਹੋ ਆਪਣੇ ਦਰਸ਼ਕਾਂ ਨੂੰ?
ਬਿਲਕੁਲ, ਮੈਂ ਪੌਣਾਹਾਰੀ ਬਾਬਾ ਜੀ ਦਾ ਇੱਕ ਭਜਨ ਗਾਇਆ ਸੀਗਾ ਕਿ ਪੌਣਾਹਾਰੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਸਿੰਘੀਏ। ਉਹਦੀਆਂ ਦੋ ਲਾਈਨਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰਦਾ ਜ਼ਰੂਰ। ਹੋ ਪੌਣਾਹਾਰੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਸਿੰਘੀਏ, ਹੋ ਬੋਲ ਸਿੰਘੀਏ, ਮੂੰਹੋਂ ਬੋਲ ਸਿੰਘੀਏ, ਹੋ ਕਾਹਨੂੰ ਬੈਠਾ ਤੈਨੂੰ ਗਲ ਵਿੱਚ ਪਾਈ, ਮੂੰਹੋਂ ਕੁਝ ਬੋਲ ਸਿੰਘੀਏ, ਹੋ ਮੇਰੇ ਜੋਗੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਸਿੰਘੀਏ ਜੀ।
ਅਮਿਤ ਜੀ, ਕੋਈ ਆਪਣਾ ਲਾਈਫ ਦੇ ਵਿੱਚ ਕੋਈ ਐਦਾਂ ਦਾ ਵਾਕਿਆ ਹੋਵੇ ਜਿਹੜਾ ਤੁਸੀਂ ਅੱਜ ਤੱਕ ਭੁੱਲ ਨਹੀਂ ਸਕੇ?
ਵਾਕਿਆ ਜੀ, ਪਿੱਛੇ ਜਿਹੇ ਇੱਕ ਮੇਰਾ ਐਕਸੀਡੈਂਟ ਹੋਇਆ ਸੀਗਾ ਤੇ ਐਕਸੀਡੈਂਟ ਤੋਂ ਬਾਅਦ ਮੇਰੀ ਹਾਲਤ ਬਹੁਤ ਹੀ ਜ਼ਿਆਦਾ ਨਾਜ਼ੁਕ ਹੋ ਗਈ ਸੀ। ਜਿਹੜਾ ਵੀ ਮੈਨੂੰ ਦੇਖਣ ਆਉਂਦਾ ਸੀ ਤੇ ਉਹ ਸਾਰੇ ਇੱਕੋ ਹੀ ਗੱਲ ਕਰਦੇ ਸੀ ਵੀ ਧਰਮਕੋਟੀ ਡੈੱਡ ਹੈ, ਧਰਮਕੋਟੀ ਡੈੱਡ ਹੈ, ਧਰਮਕੋਟੀ ਡੈੱਡ ਹੈ। ਪਰ ਮੇਰੇ ਮਾਂ ਬਾਪ ਦੇ ਆਸ਼ੀਰਵਾਦ ਨੇ, ਜਿੱਥੇ ਅਸੀਂ ਜਾਗਰਣ ਕਰਨ ਜਾਂਦੇ ਹਾਂ, ਸਾਰਿਆਂ ਦੀ ਬਲੈਸਿੰਗਸ ਨੇ ਮੈਨੂੰ ਬਚਾ ਲਿਆ ਜੀ, ਬਿਲਕੁਲ।
ਅਮਿਤ ਜੀ, ਜਿੱਦਾਂ ਕਿ ਤੁਹਾਡਾ ਨਾਮ ਅਮਿਤ ਹੈ ਤੇ ਅਮਿਤ ਧਰਮਕੋਟੀ ਕਿਵੇਂ ਨਾਮ ਪਿਆ?
ਵੈਸੇ ਤਾਂ ਮੇਰਾ ਨਾਮ ਅਮਿਤ ਸ਼ਰਮਾ ਹੈ। ਅਮਿਤ ਧਰਮਕੋਟੀ, ਧਰਮਕੋਟ ਸਾਡੇ ਪਿੰਡ ਦਾ ਨਾਮ ਹੈ। ਨਵਾਂ ਸ਼ਹਿਰ ਦੇ ਕੋਲ ਕਰਿਆਮ ਹੈ, ਕਰਿਆਮ ਦੇ ਨਾਲ ਹੀ ਸਾਡਾ ਪਿੰਡ ਹੈ ਧਰਮਕੋਟ। ਉਸ ਦੇ ਕਰਕੇ ਮੇਰਾ ਨਾਮ ਅਮਿਤ ਧਰਮਕੋਟੀ, ਮੇਰੇ ਫਾਦਰ ਸਾਹਿਬ ਨੇ ਰੱਖਿਆ ਸੀ ਨਾਮ ਮੇਰਾ ਜੀ।
ਅੱਜ ਦੀ ਜਨਰੇਸ਼ਨ ਨੂੰ ਤੁਸੀਂ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਅੱਜ ਦੀ ਜਨਰੇਸ਼ਨ ਨੂੰ ਇਹੀ ਮੈਸੇਜ ਹੈ, ਆਪਣੇ ਬਜ਼ੁਰਗਾਂ ਦਾ, ਆਪਣੇ ਵੱਡਿਆਂ ਦਾ ਸਤਿਕਾਰ ਕਰੋ, ਆਪਣੇ ਭੈਣ ਭਰਾਵਾਂ ਨਾਲ ਪਿਆਰ ਬਣਾ ਕੇ ਰੱਖੋ, ਕਿਉਂਕਿ ਜਿਹੜਾ ਪਿਆਰ ਹੈ, ਪਿਆਰ ਦੀ ਬਹੁਤ ਕਮੀ ਆ ਅੱਜ ਦੀ ਡੇਟ ਦੇ ਵਿੱਚ। ਸਾਰੇ ਪਿਆਰ ਤੋਂ ਵਾਂਝੇ ਹੋ ਰਹੇ ਆ। ਬਸ ਆਪਣੇ ਬਜ਼ੁਰਗਾਂ ਦਾ ਸਤਿਕਾਰ ਕਰੋ, ਆਪਣੇ ਵੱਡਿਆਂ ਦਾ ਆਸ਼ੀਰਵਾਦ ਲਓ, ਸਭ ਤੋਂ ਵੱਡੀ ਗੱਲ ਹੈ। ਜਿਹੜਾ ਆਪਣੇ ਵੱਡਿਆਂ ਨੂੰ ਖੁਸ਼ ਰੱਖਦਾ ਹੈ, ਪਰਮਾਤਮਾ ਹਮੇਸ਼ਾ ਉਹਨੂੰ ਖੁਸ਼ ਰੱਖਦੇ ਨੇ ਜੀ।
ਕੋਈ ਐਸਾ ਭਜਨ ਜੋ ਤੁਹਾਡਾ ਬਹੁਤ ਫੇਵਰਟ ਹੋਵੇ?
ਜੀ, ਭਜਨ ਤਾਂ ਬਹੁਤ ਗਾਏ ਆ। ਹੁਣ ਮੈਂ ਇੱਕ ਧੀਆਂ ਵਾਸਤੇ, ਧੀਆਂ ਦੇ ਭਰੂਣ ਹੱਤਿਆ ਵਾਸਤੇ ਮੈਂ ਇੱਕ Song ਗਾਇਆ, ਬੱਚਿਆਂ ਵਾਸਤੇ, ਧੀਆਂ ਵਾਸਤੇ, ਧੀਆਂ ਨੂੰ ਡੈਡੀਕੇਟ ਕੀਤਾ ਹੈ। ਉਹ ਕੁੱਖ ਦੇ ਵਿੱਚ ਬੈਠੀ ਹੋਈ ਧੀ ਆਪਣੀ ਮਾਂ ਦੇ ਨਾਲ ਕੁਝ ਗੱਲਾਂ ਸਾਂਝੀਆਂ ਕਰਦੀ ਹੈ। ਮੇਰਾ ਦੋਸਤ ਹੈ ਮੁੰਡਾ ਸਨੀ, ਜਿਹਨੇ ਇਹ ਗਾਣਾ ਮੈਨੂੰ ਲਿਖ ਕੇ ਦਿੱਤਾ ਸੀ। ਅੱਜ ਉਹ ਇਸ ਦੁਨੀਆ 'ਚ ਨਹੀਂ ਹੈ, ਪਰ ਉਹਦੀ ਯਾਦ ਹਮੇਸ਼ਾ ਇਸ ਗਾਣੇ ਦੇ ਨਾਲ ਰਹੇਗੀ ਤੇ ਇਹ Song ਮੈਂ ਤੁਹਾਨੂੰ ਦੋ ਲਾਈਨਾਂ ਜ਼ਰੂਰ ਸੁਣਾਉਣਾ। ਉਹ ਹੈ, ਨੀ ਮਾਏ ਮੈਂ ਅਰਜ਼ਾਂ ਗੁਜ਼ਾਰਾਂ, ਕੁੱਖ ਦੇ ਵਿੱਚੋਂ ਕਰਾਂ ਦੁਆਵਾਂ, ਨਿੱਕੇ ਨਿੱਕੇ ਹੱਥ ਪੈਰ ਮਾਰਾਂ, ਇੰਜ ਗਾਲਾਂ ਨਾ ਘੋਟੀਂ, ਮਾਏ ਮੈਂ ਤੇਥੋਂ ਕੀ ਮੰਗਣਾ, ਦੋ ਵੇਲੇ ਦੀ ਰੋਟੀ, ਮਾਏ ਮੈਂ ਤੇਥੋਂ ਕੀ ਮੰਗਣਾ, ਦੋ ਵੇਲੇ ਦੀ ਰੋਟੀ, ਮਾਏ ਮੈਂ ਤੇਥੋਂ ਕੀ ਮੰਗਣਾ। ਇਸ Song ਦੀ ਬਹੁਤ ਹੀ ਜਲਦੀ ਵੀਡੀਓ ਕਰਕੇ ਤੁਹਾਡੇ ਸਾਰੇ ਦਰਸ਼ਕਾਂ ਤੱਕ ਆਵੇਗੀ ਤੇ ਉਮੀਦ ਹੈ ਤੁਸੀਂ ਇਸ ਗਾਣੇ ਨੂੰ ਬਹੁਤ ਸਾਰਾ ਪਿਆਰ ਦਿਓਗੇ ਜੀ।
ਜਿਵੇਂ ਕਿ ਸਰ ਤੁਸੀਂ ਪੌਣਾਹਾਰੀ ਬਾਬਾ ਜੀ ਦੇ ਭਗਤ ਹੋ, ਸੋ ਉਹਨਾਂ ਲਈ ਵੀ ਕੋਈ ਦੋ ਲਾਈਨਾਂ।
ਜੀ, ਪੌਣਾਹਾਰੀ ਬਾਬਾ ਜੀ ਦਾ ਇੱਕ ਨਵਾਂ ਭਜਨ ਆ ਰਿਹਾ ਹੁਣ ਮੇਰਾ। ਹੱਥ ਜੋੜ ਕਰਾਂ ਅਰਦਾਸਾਂ ਬਾਬਾ ਪੌਣਾਹਾਰੀਆ, ਤੂੰ ਨਿਗਾਹ ਮਿਹਰ ਦੀ ਕਰ ਦੇ ਬਾਬਾ ਪੌਣਾਹਾਰੀਆ, ਤੂੰ ਨਿਗਾਹ ਮਿਹਰ ਦੀ ਕਰ ਦੇ ਬਾਬਾ ਪੌਣਾਹਾਰੀਆ। ਤੂੰ ਹੈ ਤਿੰਨ ਲੋਕ ਦਾ ਮਾਲਕ, ਤੈਨੂੰ ਕਹਿੰਦੇ ਬਾਬਾ ਬਾਲਕ, ਸਾਡੇ ਦਿਲ ਵਿੱਚ ਤੇਰਾ ਵਾਸਾ ਬਾਬਾ ਪੌਣਾਹਾਰੀਆ, ਤੂੰ ਨਿਗਾਹ ਮਿਹਰ ਦੀ ਕਰ ਦੇ ਬਾਬਾ ਪੌਣਾਹਾਰੀਆ। ਸੋ ਬਹੁਤ ਸਾਰੇ ਭਜਨ ਆ ਜਿਹੜੇ ਮੈਂ ਹਰ 15 ਦਿਨਾਂ ਬਾਅਦ, ਹਰ 15 ਦਿਨਾਂ ਬਾਅਦ ਬਾਬਾ ਜੀ ਦਾ ਨਵਾਂ ਭਜਨ ਲੈ ਕੇ ਤੁਹਾਡੇ ਸਾਰਿਆਂ ਦੇ ਰੂਬਰੂ ਪੇਸ਼ ਹੁੰਦਾ ਹੀ ਰਹਿੰਦਾ। ਬਹੁਤ ਸਾਰੇ ਭਜਨ ਆ ਜਿਹੜੇ ਬਾਬਾ ਜੀ ਦੇ ਤੁਹਾਨੂੰ ਸੁਣਨ ਨੂੰ ਮਿਲਣਗੇ, ਦੇਖਣ ਨੂੰ ਮਿਲਣਗੇ ਜੀ।
ਸੋ ਜਿਵੇਂ ਤੁਸੀਂ ਸਟੇਜ 'ਤੇ ਇੰਜੋਏ ਕਰਦੇ ਹੋ, ਕੀ ਤੁਸੀਂ ਘਰੇ ਵੀ ਇਸੇ ਤਰ੍ਹਾਂ ਬੱਚਿਆਂ ਨਾਲ ਵੀ ਇੰਜੋਏ ਕਰਦੇ ਹੋ, ਆਪਣੇ ਘਰਦਿਆਂ ਨਾਲ ਇੰਜੋਏ ਕਰਦੇ ਹੋ?
ਜੀ, ਮੈਂ ਇੱਥੇ ਸਾਡੇ ਕਾਕੋਵਾਲ ਰੋਡ 'ਤੇ ਸ਼੍ਰੀ ਪ੍ਰੇਮ ਧਾਮ ਦਰਬਾਰ ਹੈ, ਲੱਖ ਦਾਤਾ ਸਰਕਾਰ ਬਾਬਾ ਹੈਦਰ ਸ਼ੇਖ ਸਦਰੂਦੀਨ ਸਦਰੇ ਜਹਾਂ ਮਲੇਰਕੋਟਲੇ ਵਾਲੀ ਸਰਕਾਰ ਦਾ ਦਰਬਾਰ ਹੈ।
ਮਾਣਯੋਗ ਸਾਡੇ ਗੁਰੂ ਮਹਾਰਾਜ ਬੰਟੀ ਬਾਬਾ ਜੀ, ਜਿਨ੍ਹਾਂ ਦੇ ਚਰਨਾਂ 'ਚ ਉੱਥੇ ਬਹੁਤ ਕੁਝ ਸਿੱਖਣ ਨੂੰ ਮੈਨੂੰ ਮਿਲਦਾ। ਅਸੀਂ ਉੱਥੇ ਸੇਵਾ ਵੀ ਮੈਂ ਕਰਦਾ ਦਰਬਾਰ 'ਤੇ, ਬਤੌਰੇ ਉੱਥੇ ਸੇਵਾ ਦਰਬਾਰ ਦੀ ਮੈਨੂੰ ਮਿਲੀ ਹੈ। ਬਹੁਤ ਮੇਰੇ ਕਰਮ ਚੰਗੇ ਨੇ ਅਤੇ ਬਾਬਾ ਜੀ ਦੇ ਚਰਨਾਂ 'ਚ ਰਹਿ ਕੇ, ਸਰਕਾਰ ਦੇ ਕਦਮਾਂ 'ਚ ਰਹਿ ਕੇ ਬਹੁਤ ਕੁਝ ਸਿੱਖਣ ਨੂੰ ਮਿਲਦਾ ਅਤੇ ਹਮੇਸ਼ਾ ਉੱਥੇ ਗੁਣਗੁਣਾਈ ਜਾਈਦਾ ਸੀ ਸਰਕਾਰ ਦੇ ਚਰਨਾਂ 'ਚ ਜੀ।
ਸੋ thank you ਜੀ। ਸੋ ਇਹ ਸੀਗੇ ਜੀ ਅਮਿਤ ਧਰਮਕੋਟੀ ਜੀ, ਸੂਫੀ ਗਾਇਕ, ਜਿਨ੍ਹਾਂ ਨਾਲ ਤੁਹਾਡੀ ਅੱਜ ਮੁਲਾਕਾਤ ਕਰਵਾਈ ਅਸੀਂ। ਸੋ ਇਸੀ ਦੇ ਨਾਲ ਮੈਂ ਤੁਸ਼ਾਰ ਕਪੂਰ, ਕੈਮਰਾ ਪਰਸਨ ਸਮਾਈਲ ਦੇ ਨਾਲ।